ਹੋਪ ਤੁਹਾਨੂੰ ਪਸੰਦ ਆਊਗਾ। ਦੇਖੀਏ।
ਵਕਤ ਬੜਾ ਏ ਲੱਗਿਆ ਤੈਨੂੰ ਪਾਉਣੇ 'ਚ, ਤੈਨੂੰ ਇੱਕ ਪਲ ਵੀ ਨਹੀਂ ਲੱਗਣਾ ਸਭ ਗਵਾਉਣੇ 'ਚ। ਰਿਸ਼ਤਾ ਏ ਸਾਹਾਂ ਦੀ ਡੋਰ ਦਾ, ਤੋੜ ਨਾ ਪਲ ਵਿੱਚ ਜਾਵੀਂ ਹਾਏ। ਜੇ ਛੱਡ ਕੇ ਮੈਨੂੰ ਜਾਣਾ ਏ, ਮੇਰੀ ਜਾਨ ਵੀ ਕੱਢ ਲੈ ਜਾਵੀਂ ਹਾਏ। ਨੀ ਮੈਂ ਸਾਂਝ ਰੂਹਾਂ ਦੀ ਪਾਈ ਏ, ਯਾਰੀ ਜਿਸਮ ਦੇ ਲਈ ਨਾ ਲਾਈ ਏ। ਮੈਂ ਉੱਥੇ ਖੜਿਆ ਪੁਲ ਵਾਂਗਰ, ਬਣ ਪਾਣੀ ਨਾ ਵਗ ਜਾਵੀਂ ਹਾਏ। ਜੇ ਛੱਡ ਕੇ ਮੈਨੂੰ ਜਾਣਾ ਏ, ਮੇਰੀ ਜਾਨ ਵੀ ਕੱਢ ਲੈ ਜਾਵੀਂ ਹਾਏ। ਛੱਡਤੀ ਦੁਨੀਆ ਤੈਨੂੰ ਸਭ ਮੰਨਿਆ, ਤੂੰ ਇਸ਼ਕ ਮੇਰਾ ਤੈਨੂੰ ਰੱਬ ਮੰਨਿਆ। ਛੱਡਤੀ ਦੁਨੀਆ ਤੈਨੂੰ ਸਭ ਮੰਨਿਆ, ਤੂੰ ਇਸ਼ਕ ਮੇਰਾ ਤੈਨੂੰ ਰੱਬ ਮੰਨਿਆ। ਤੇਰੇ ਨਾਲ ਹੀ ਜੀਣਾ ਏ, ਤੇਰੇ ਨਾਲ ਹੀ ਮੈਂ ਮਰ ਜਾਣਾ ਹੈ। ਜੇ ਛੱਡ ਕੇ ਮੈਨੂੰ ਜਾਣਾ ਏ, ਮੇਰੀ ਜਾਨ ਵੀ ਕੱਢ ਲੈ ਜਾਵੀਂ ਹੈ। ਜਿੰਮੀ ਤੇਰੇ ਤੇ ਮਰਦਾ ਏ, ਨੀ ਹੇਰ ਤੇਰੇ ਤੇ ਮਰਦਾ ਏ, ਉਹਦਾ ਬਿਨ ਤੇਰੇ ਨਾ ਸਰਦਾ ਏ। ਤੂੰ ਲਾ ਕੇ ਬੂਟਾ ਪਿਆਰਾਂ ਦਾ, ਉਹਨੂੰ ਆਪ ਹੀ ਨਾ ਵੱਢ ਜਾਵੀਂ ਹੈ। ਜੇ ਛੱਡ ਕੇ ਮੈਨੂੰ ਜਾਣਾ ਏ, ਮੇਰੀ ਜਾਨ ਵੀ ਕੱਢ ਲੈ ਜਾਵੀਂ ਹਾਏ, ਲੈ ਜਾਵੀਂ ਹਾਏ।
ਹੋਪ ਤੁਹਾਨੂੰ ਪਸੰਦ ਆਊਗਾ।